ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਨਾ। ਜੁਗੋ ਜੁਗ ਅਟਲ ਸਤਿਗੁਰੂ। ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਸ਼ੁਕਰਾਨਾ ਹੈ, ਜੋ ਸਤਿਗੁਰ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਸਤ ਸੰਗਤ ਦੀਆਂ ਅਮੋਲਕ ਘੜੀਆਂ ਬਖਸ਼ਿਸ਼ ਕੀਤੀਆਂ ਹਨ। ਆਪ ਜੀ ਨੇ ਸਤਿਗੁਰ ਪਾਤਸ਼ਾਹ ਜੀ ਦੇ ਪਵਿੱਤਰ ਕਲਿਆਣਕਾਰੀ ਦਰਸ਼ਨ ਦੀਦਾਰ, ਦਰਸ਼ਨ ਉਪਦੇਸ਼, ਗੁਰੂ ਜੀ ਕੀ ਪਾਕ ਪਵਿੱਤਰ ਬਾਣੀ ਪੜ੍ਹ ਸੁਣ ਕੇ, ਸੇਵਾ ਕਰਕੇ ਸਤਿਗੁਰ ਪਾਤਸ਼ਾਹ ਜੀ ਦੀਆਂ ਅਸੀਸਾਂ, ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਪਰਿਵਾਰਾਂ ਦੇ ਭਲੇ ਦੀ, ਬੱਚਿਆਂ ਦੇ ਭਲੇ ਦੀ, ਸਰਬੱਤ ਦੇ ਭਲੇ ਦੀ ਗੁਰੂ ਚਰਨਾਂ 'ਚ ਅਰਦਾਸ ਹੋਈ ਹੈ। ਉਪਰੰਤ ਸਤਿਗੁਰ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਆਪਣੇ ਤਖਤ ਤੇ ਪ੍ਰਕਾਸ਼ਮਾਨ ਹੋ ਕਰਕੇ ਰੱਬੀ ਬਾਣੀ, ਕਲਿਆਣਕਾਰੀ ਬਾਣੀ ਵਿੱਚੋਂ ਇਸ ਮਨੁੱਖੀ ਜੀਵਨ ਨੂੰ ਸਵਾਰਨ ਵਾਸਤੇ ਜੋ ਹੁਕਮ ਉਪਦੇਸ਼ ਬਖਸ਼ਿਸ਼ ਕੀਤਾ, ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ। ਅੱਜ ਦਾ ਪਾਵਨ ਪਵਿੱਤਰ ਮੁਖਵਾਕ ਧਨਾਸਰੀ ਰਾਗ ਅੰਦਰ ਭਗਤ ਕਬੀਰ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 691 ਅਤੇ 692 ਤੇ ਸ਼ਬਦ ਸਰੂਪ ਸੁਭਾਇਮਾਨ ਹੈ। ਰਹਾਉ ਦੀਆਂ ਪੰਕਤੀਆਂ, ਭਗਤ ਜੀ ਕਹਿੰਦੇ ਨੇ, ਸੰਤਸੰਗਤਿ ਰਾਮੁ ਰਿਦੈ ਬਸਾਈ। ਸੰਗਤ ਦਾ ਜੀਵਨ ਅੰਦਰ ਬਹੁਤ ਵੱਡਾ ਮਹੱਤਵ ਹੈ, ਕਿਉਂਕਿ ਜਿਹੋ ਜਿਹੀ ਕਿਸੇ ਦੀ ਸੰਗਤ ਹੋਏਗੀ, ਉਹੋ ਜਿਹਾ ਉਹਨੂੰ ਰੰਗ ਚੜ੍ਹ ਜਾਏਗਾ। ਬੁਰੇ ਨਾਲ ਸੰਗਤ ਆ, ਬੁਰੇ ਹੋ ਜਾਵਾਂਗੇ, ਚੰਗੇ ਨਾਲ ਸੰਗਤ ਆ ਤੇ ਚੰਗੇ ਹੋ ਜਾਵਾਂਗੇ। ਇੱਕ ਰੱਬੀ ਪਿਆਰੇ ਨੇ ਬਚਨ ਬੜੇ ਪਿਆਰੇ ਲਿਖੇ, ਕਹਿਣ ਲੱਗਾ, ਇਹ ਜਿਹੜਾ ਸਾਡਾ ਜੀਵਨ ਹੈ ਨਾ, ਇੱਕ ਵੇਲ ਵਰਗਾ। ਵੇਲ ਆਪ ਜੀ ਸਮਝਦੇ ਹੋ? ਵੇਲ ਹੁੰਦੀ ਹੈ ਜਿਹਦੇ ਨਾਲ ਕੁਝ ਫਲ ਲੱਗਦੇ ਆ ਜਾਂ ਕੁਝ ਸਬਜ਼ੀਆਂ ਲੱਗਦੀਆਂ ਨੇ, ਜਿਵੇਂ ਕੱਦੂ ਦੀ ਵੇਲ ਹੁੰਦੀ ਆ, ਖਰਬੂਜ਼ੇ ਦੀ ਵੇਲ ਹੁੰਦੀ ਆ, ਦਵਾਣ, ਐਵੇਂ। ਕਹਿਣ ਲੱਗੇ ਇੱਕ ਵੇਲ ਆ, ਉਹ ਵੇਲ ਜਿਹੋ ਜਿਹਾ ਉਹਨੂੰ ਸੰਗ ਮਿਲ ਜੇ, ਵੇਲ ਉਦਾਂ ਦੀ ਹੋ ਜਾਂਦੀ ਹੈ। ਜੇ ਵੇਲ ਨੂੰ ਲਾਗੇ ਕੁਝ ਨਾ ਮਿਲੇ ਤੇ ਧਰਤੀ ਤੇ ਫੈਲ ਜਾਏਗੀ। ਜੇ ਲਾਗੇ ਕੋਈ ਟੋਆ, ਕੋਈ ਖੂਹ ਆ ਤੇ ਵੇਲ ਹੇਠਾਂ ਨੂੰ ਜਾਣ ਲੱਗ ਪਏਗੀ। ਜੇ ਵੇਲ ਲਾਗੇ ਕੋਈ ਰੁੱਖ ਆ ਤੇ ਉੱਪਰ ਨੂੰ ਜਾਏਗੀ। ਕਹਿਣਗੇ ਇਸੇ ਤਰ੍ਹਾਂ ਮਨੁੱਖੀ ਮਨ ਆ, ਜਿਹੋ ਜਿਹੀ ਇਹਨੂੰ ਸੰਗਤ ਮਿਲ ਜਾਏਗੀ, ਇਹ ਉਦਾਂ ਦਾ ਹੀ ਹੋ ਜਾਏਗਾ। ਚੰਗੇ ਦੀ ਸੰਗਤ ਮਿਲ ਗਈ, ਮਨੁੱਖ ਚੰਗਾ ਬਣ ਗਿਆ। ਮਨੁੱਖ ਨੂੰ ਬੁਰੀ ਸੰਗਤ ਮਿਲ ਗਈ, ਮਨੁੱਖ ਬੁਰਾ ਬਣ ਗਿਆ।
ਪਰ ਸਤਿਗੁਰ ਪਾਤਸ਼ਾਹ ਕਹਿਣ ਲੱਗੇ, ਸੰਗਤ ਗੁਰੂ ਦੀ ਕਰਨੀ ਚਾਹੀਦੀ ਹੈ, ਭਲੇ ਪੁਰਸ਼ਾਂ ਦੀ ਕਰਨੀ ਚਾਹੀਦੀ ਹੈ, ਸ਼ਬਦ ਦੀ ਕਰਨੀ ਚਾਹੀਦੀ ਹੈ। ਸਤਿਗੁਰ ਪਾਤਸ਼ਾਹ ਜੀ ਨੇ ਗੁਰੂ ਕੀ ਸੰਗਤ, ਰੱਬੀ ਪਿਆਰਿਆਂ ਦੀ ਸੰਗਤ ਨੂੰ ਸਤ ਸੰਗਤ ਦਾ ਨਾਮ ਦਿੱਤਾ ਹੈ। ਭਾਵ ਜਿੱਥੇ ਸੱਚ ਦੀ ਵਿਚਾਰ ਹੁੰਦੀ ਹੈ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਜਿੱਥੇ ਕੇਵਲ ਤੇ ਕੇਵਲ ਇੱਕ ਪਰਮਾਤਮਾ ਦੀ ਸਿਫਤੋ ਸਲਾਹ, ਇੱਕ ਪਰਮਾਤਮਾ ਦੀ ਗੱਲ ਹੁੰਦੀ ਹੈ। ਪਾਤਸ਼ਾਹ ਕਹਿੰਦੇ ਨੇ ਉਹ ਸੰਗਤ ਹੈ। ਤੇ ਭਗਤ ਜੀ ਕਹਿੰਦੇ ਨੇ, ਸੰਤ ਸੰਗਤ, ਰੱਬੀ ਪਿਆਰਿਆਂ ਦੀ ਸੰਗਤ, ਰਾਮ ਹਿਰਦੇ ਵਸਾਈ। ਸੰਗਤ ਵਿੱਚ ਜਾ ਕੇ ਮੈਂ ਪ੍ਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਕੀਤਾ ਹੈ, ਕਿਉਂਕਿ ਇਹ ਜਿਹੜਾ ਕਾਰਜ ਹੈ ਨਾ, ਸੰਗਤ ਵਿੱਚ ਆ ਕੇ ਸੌਖਾ ਹੋ ਜਾਂਦਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਤੇ ਇੱਥੋਂ ਤੱਕ ਸਾਧੀ ਭਰਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਕਿਉਂਕਿ ਸੰਗਤ ਵਿੱਚ ਬੜੀਆਂ ਉੱਚੀਆਂ ਉੱਚੀਆਂ ਰੂਹਾਂ ਆ ਜਾਂਦੀਆਂ ਨੇ, ਜਿਨ੍ਹਾਂ ਦਾ ਆਪਣਾ ਕੋਈ ਆਭਾ ਮੰਡਲ ਹੁੰਦਾ ਏ, ਉਹਨਾਂ ਕੋਲ ਵੇਖ ਕੇ ਕਈਆਂ ਨੂੰ ਰੰਗ ਲੱਗ ਜਾਂਦਾ ਏ। ਪਾਤਸ਼ਾਹ ਕਹਿੰਦੇ ਨੇ, ਕੋਈ ਸੰਤੋਖੀ ਆ ਗਿਆ, ਮਨ ਵਿੱਚ ਸੰਤੋਖ ਆ ਗਿਆ। ਕੋਈ ਸਚਿਆਰ ਆ ਗਿਆ, ਮਨ ਅੰਦਰ ਸੱਚ ਨਾਲ ਪਿਆਰ ਬਣ ਗਿਆ। ਕੋਈ ਸਿਦਕ ਵਾਲਾ ਆ ਗਿਆ, ਮਨੁੱਖ ਦੇ ਮਨ ਅੰਦਰ ਵੀ ਸਿਦਕ ਆ ਗਿਆ। ਕਿਉਂਕਿ ਹਰ ਇੱਕ ਮਨੁੱਖ ਦਾ ਆਪੋ ਆਪਣਾ ਆਭਾ ਮੰਡਲ ਹੁੰਦਾ ਏ। ਤੇ ਪਾਤਸ਼ਾਹ ਕਹਿੰਦੇ ਨੇ, ਸੰਗਤ ਵਿੱਚ ਆ ਕੇ ਮਨ ਵਿੱਚ ਇੱਕ ਚਾਅ ਪੈਦਾ ਹੋ ਜਾਂਦਾ ਹੈ ਵੀ ਬਾਕੀ ਜਪ ਰਹੇ ਨੇ, ਮੈਂ ਵੀ ਜਪਾਂ। ਮੈਂ ਅੱਗੇ ਵੀ ਇੱਕ ਦਿਨ ਬਚਨ ਕੀਤਾ ਸੀ, ਗੁਰੂ ਕੀ ਬਾਣੀ ਦਾ ਬਚਨ ਹੁੰਦਾ ਹੈ, ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ। ਨਾਮਦੇਵ ਨੂੰ ਜਦੋਂ ਪ੍ਰਮਾਤਮਾ ਦੇ ਨਾਲ ਚੇਟਕ ਲੱਗੀ ਤੇ ਲੋਕ ਕਹਿੰਦੇ ਸਨ ਛੀਂਬਾ ਛੀਂਬਾ, ਪਰ ਨਾਮਦੇਵ ਜੀ ਕਹਿੰਦੇ ਨੇ, ਜਦੋਂ ਪ੍ਰਮਾਤਮਾ ਦੇ ਨਾਮ ਨਾਲ ਸਾਂਝ ਬਣ ਗਈ, ਹਿਰਦੇ 'ਚ ਪ੍ਰਮਾਤਮਾ ਵਸਿਆ ਤੇ ਲੱਖਾਂ ਦਾ ਹੋ ਗਿਆ। ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਖੀਣਾ। ਅਗਲਾ ਬਚਨ ਮਹਾਰਾਜ ਜੀ ਕਹਿੰਦੇ ਨੇ, ਬੁਨਣਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁੱਲਾ ਜੁਲਾਹਰਾ ਭਇਓ ਗੁਣੀ ਗਹੀਰਾ। ਲੋਕ ਕਹਿੰਦੇ ਸਨ ਨੀਵੀਂ ਕੁੱਲ ਦਾ ਏ, ਜੁਲਾਹੇ ਘਰ ਦਾ ਜਨਮ ਹੋਇਆ ਏ। ਕਹਿਣਗੇ ਜਦੋਂ ਪ੍ਰਮਾਤਮਾ ਅੰਦਰ ਵਸਿਆ, ਉੱਥੇ ਤੇ ਜਾਤ ਪਾਤ ਰਹੀ ਕੋਈ ਨਹੀਂ। ਕਹਿਣਗੇ ਨੀਚ ਕੁੱਲਾ ਜੁਲਾਹਰਾ ਭਇਓ ਗੁਣੀ ਗਹੀਰਾ, ਗੁਣਾਂ ਦਾ ਖਜ਼ਾਨਾ ਬਣ ਗਿਆ। ਹੁਣ ਕਿੰਨੇ ਬਚਨ ਨੇ ਬਾਬਾ ਕਬੀਰ ਜੀ ਦੇ ਜਿਹੜੇ ਭਰਮ ਨੂੰ ਤੋੜਦੇ ਨੇ। ਅੱਜ ਵਾਲਾ ਜਿਹੜਾ ਸ਼ਬਦ ਹੈ, ਇਹਦੇ 'ਚ ਵੀ ਬਾਬਾ ਭਗਤ ਕਬੀਰ ਜੀ ਨੇ ਭਰਮ ਦੀ ਗੱਲ ਕੀਤੀ ਆ। ਇੱਕ ਛੋਟੀ ਜਿਹੀ ਗਾਥਾ ਭਗਤ ਕਬੀਰ ਦੇ ਜੀਵਨ ਚੋਂ ਚੇਤੇ ਆ ਗਈ। ਵੇਖੋ, ਇੱਥੇ ਦਾ ਤਾਂ ਮੈਨੂੰ ਘੱਟ ਪਤਾ ਹੈ, ਪੰਜਾਬ ਦੇ ਅੰਦਰ ਸਰਾਧ ਦੇ ਜਦੋਂ ਦਿਨ ਆਉਂਦੇ ਤਾਂ ਲੋਕ ਸਰਾਧ ਕਰਦੇ ਨੇ, ਆਪਣੇ ਜਿਹੜੇ ਜਾ ਚੁੱਕੇ ਨੇ ਆਪਣੇ ਪਿੱਤਰਾਂ ਵਾਸਤੇ ਕੁਝ ਭੋਜਨ ਪਾਣੀ ਦਾ ਪ੍ਰਬੰਧ ਕਰਦੇ ਨੇ। ਵੈਸੇ ਇੱਥੇ ਵੀ ਇਹ ਟ੍ਰੈਂਡ ਬੜਾ ਚੱਲਦਾ ਰਿਹਾ ਹੈ। ਤੇ ਇੱਕ ਦਿਨ ਰਾਮਾਨੰਦ ਜੀ ਭਗਤ ਕਬੀਰ ਜੀ ਨੂੰ ਕਹਿਣ ਲੱਗੇ ਵੀ ਜਾਓ ਤੁਸੀਂ ਇੱਦਾਂ ਕਰੋ, ਨਗਰ ਚੋਂ ਦੁੱਧ ਇਕੱਠਾ ਕਰਕੇ ਲੈ ਕੇ ਆਓ। ਆਪਾਂ ਵੇਖੋ, ਇਹ ਰੱਬੀ ਪਿਆਰਿਆਂ ਦੇ ਕੌਤਕ ਹੁੰਦੇ ਆ ਦੁਨੀਆ ਨੂੰ ਸਮਝਾਉਣ ਵਾਸਤੇ। ਕਹਿਣ ਲੱਗੇ ਤੁਸੀਂ ਦੁੱਧ ਇਕੱਤਰਤ ਕਰਕੇ ਲੈ ਕੇ ਆਓ, ਆਪਾਂ ਆਪਣੇ ਪਿੱਤਰਾਂ ਦੇ ਨਾਮ ਤੇ ਸਰਾਧ ਕਰਨਾ ਹੈ, ਭਾਵ ਉਹਨਾਂ ਦੇ ਨਾਂ ਤੇ ਲੰਗਰ ਲਾਉਣਾ ਹੈ।
ਤੇ ਕਹਿਣ ਲੱਗੇ ਕੁਝ ਸੰਗੀ ਸਾਥੀਆਂ ਨੂੰ ਨਾਲ ਲੈ ਕੇ ਤੇ ਭਗਤ ਕਬੀਰ ਜੀ ਜਿੱਥੇ ਕਿਤੇ ਹੱਡੋਂ ਰਾੜਾ ਹੁੰਦਾ ਨਾ, ਜਿੱਥੇ ਮਰੇ ਪਸ਼ੂਆਂ ਦੇ ਹੱਡ ਪਏ ਹੁੰਦੇ ਆ, ਹੱਡੋਂ ਰੋੜਾ ਚਲੇ ਗਏ। ਤੇ ਜਿਹੜੇ ਨਾਲ ਸੰਗੀ ਸਾਥੀ ਸੀ, ਇੱਕ ਪਸ਼ੂ ਦਾ, ਗਾਂ ਦਾ ਹੱਡ ਪਿਆ ਸੀ, ਉਹਨੂੰ ਖੜ੍ਹੀ ਕਰਕੇ ਕਹਿਣ ਲੱਗੇ, "ਇਹਨੂੰ ਪਕੜ ਕੇ ਰੱਖੋ।" ਤੇ ਕਹਿਣ ਲੱਗੇ ਜਦੋਂ ਉਹਨਾਂ ਨੇ ਗਾਂ ਨੂੰ ਪਕੜਿਆ ਹੈ ਤੇ ਗਾਂ ਦਾ ਪਿੰਜਰ ਸੀ, ਤੇ ਜਿਵੇਂ ਕੋਈ ਸੁਆਣੀ ਧਾਰ ਨਹੀਂ ਕੱਢਦੀ ਪਸ਼ੂ ਦੀ, ਏਦਾਂ ਐਕਟਿੰਗ ਕਰਨ ਲੱਗ ਪਏ। ਸਾਰੇ ਹੈਰਾਨ ਹੋ ਗਏ। ਕਹਿਣ ਲੱਗੇ, "ਭਗਤ ਕਬੀਰ ਜੀ, ਇਹ ਕੀ ਕਰਦੇ ਪਏ ਹੋ? ਇਹ ਪਸ਼ੂ ਨਹੀਂ, ਪਸ਼ੂ ਦਾ ਕਰੰਗ ਪਿਆ ਏ, ਤੁਸੀਂ ਐਕਟਿੰਗ ਕਰ ਰਹੇ ਹੋ, ਦੁੱਧ ਚੋ ਰਹੇ ਹੋ, ਇਹਦੇ ਚੋਂ ਦੁੱਧ ਕਿੱਥੋਂ ਮਿਲੇਗਾ?" ਤੇ ਭਗਤ ਕਬੀਰ ਜੀ ਕਹਿਣ ਲੱਗੇ, ਜੇ ਮਰੇ ਖਾ ਸਕਦੇ ਆ ਤੇ ਮਰੇ ਦੁੱਧ ਵੀ ਦੇ ਸਕਦੇ। ਕਹਿਣ ਤੋਂ ਭਾਵ ਉਹਨਾਂ ਨੇ ਭਰਮ ਨੂੰ ਤੋੜਿਆ। ਕਹਿ ਕਬੀਰ ਸੋ ਭਰਮੇ ਨਹੀਂ, ਭਰਮ ਦੀ ਗੱਲ ਵੀ ਕੀਤੀ ਆ। ਗੁਰੂ ਕੀ ਬਾਣੀ ਸਾਡੇ ਭਰਮ ਨੂੰ ਦੂਰ ਕਰਦੀ ਆ। ਸੰਤਸੰਗਤਿ ਰਾਮੁ ਰਿਦੈ ਬਸਾਈ। ਦੁਨੀਆ ਭਰਮ 'ਚ ਪੈ ਜਾਂਦੀ ਹੈ, ਧਰਮ ਦੇ ਨਾਂ ਤੇ ਬੜਾ ਭਰਮ ਚੱਲਦਾ ਹੈ ਸੰਸਾਰ ਅੰਦਰ। ਭਰਮ ਨੂੰ ਤੋੜਦਾ ਹੈ ਕੇਵਲ ਤੇ ਕੇਵਲ ਗੁਰੂ ਕਾ ਸ਼ਬਦ। ਤੇ ਭਗਤ ਜੀ, ਗੁਰੂ ਸਾਹਿਬ ਜੀ ਕਹਿੰਦੇ ਨੇ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰਬ੍ਰਹਮ ਭਗਤਾ ਮੈਂ ਗਣਿਆ। ਇਹ ਬਿਧ ਸੁਣ ਕੇ ਰੰਗ ਲੱਗ ਗਿਆ ਨਾ ਵੀ ਨਾਮਦੇਵ ਲੱਖਾਂ ਦਾ ਹੋ ਗਿਆ, ਕਬੀਰ ਜੁਲਾਹਾ ਗੁਣਾਂ ਦਾ ਖਜ਼ਾਨਾ ਬਣ ਗਿਆ, ਰਵਿਦਾਸ ਨੂੰ ਪਰਮਾਤਮਾ ਦੇ ਦਰਸ਼ਨ ਹੋ ਗਏ, ਸੈਣ ਨਾਈ ਤੇ ਕਿਰਪਾ ਹੋ ਗਈ, ਤੇ ਧੰਨਿਆ ਤੂੰ ਤੇ ਜਾਟਿਆ ਤੇਰੇ ਤੇ ਕਿਉਂ ਨਹੀਂ ਹੋਏਗੀ? ਇਹ ਬਿਧ ਸੁਣ ਕੇ ਜਾਟੜੋ ਉਠ ਭਗਤੀ ਲਾਗਾ, ਮਿਲੇ ਪਰਤੱਖ ਗੁਸਾਈਆਂ ਧੰਨਾ ਵਡਭਾਗਾ। ਕਹਿਣ ਲੱਗੇ ਧੰਨਾ ਵੀ ਵੱਡੇ ਭਾਗਾਂ ਵਾਲਾ ਹੋ ਗਿਆ ਜਦੋਂ ਸੰਗਤ ਵਿੱਚੋਂ ਰੰਗ ਲੱਗਾ, ਕਿਉਂਕਿ ਸੰਗਤ ਵਿੱਚੋਂ ਹੀ ਰੰਗ ਲੱਗਦਾ ਏ। ਤੇ ਬਾਬਾ ਕਬੀਰ ਜੀ ਕਹਿੰਦੇ ਨੇ, ਸੰਤਸੰਗਤਿ ਰਾਮੁ ਰਿਦੈ ਬਸਾਈ, ਇਹ ਰਹਾਉ ਦੀਆਂ ਪੰਕਤੀਆਂ। ਹੁਣ ਵਿਖਿਆਨ ਕਰਦੇ ਨੇ ਉਹ ਪ੍ਰਮਾਤਮਾ ਦੇ ਗੁਣਾਂ ਦਾ ਕੋਈ ਅੰਤ ਨਹੀਂ ਆ। ਇਹਦੇ 'ਚ ਪ੍ਰਮਾਤਮਾ ਦੀ ਬੇਅੰਤ ਦਾ ਹੀ ਵਰਣਨ ਕੀਤਾ ਏ। ਰਾਗ ਧਨਾਸਰੀ ਬਾਣੀ ਬਾਬਾ ਕਬੀਰ ਜੀ ਦੀ ਆ। ਮੰਗਲਾਚਰਨ ਵਜੋਂ ਭਗਤ ਜੀ ਉਚਾਰਨ ਕਰਦੇ ਨੇ, ਕਹਿੰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦੀ ਸਾਰੀ ਜ਼ਿੰਦਗੀ ਬੰਦਾ ਵਿਆਖਿਆ ਕਰਦਾ ਰਹੇ, ਇੱਕ ਓੰਕਾਰ ਦੀ ਵਿਆਖਿਆ ਹੀ ਨਹੀਂ ਕਰ ਸਕਦਾ। ਇਹਦੇ 'ਚ ਮਹਾਰਾਜ ਜੀ ਨੇ ਕਿੰਨਾ ਕੁ ਇਹਦੇ 'ਚ ਰਹਿਮਤਾਂ ਛੁਪਾ ਦਿੱਤੀਆਂ ਨੇ, ਇੱਕ ਓੰਕਾਰ ਦੀ ਵਿਆਖਿਆ ਹੀ ਨਹੀਂ ਕੀਤੀ ਜਾ ਸਕਦੀ। ਸਾਰੇ ਸੰਸਾਰ ਦੀ ਰਚਨਾ, ਸਾਰੇ ਸੰਸਾਰ ਦੀ ਵਿਆਖਿਆ ਇੱਕ ਓੰਕਾਰ ਵਿੱਚ ਹੀ ਛੁਪੀ ਪਈ ਆ। ਇੱਕ ਪਰਮਾਤਮਾ ਇੱਕ ਆ, ਓੰਕਾਰ। ਜਿਹੜਾ ਊੜਾ ਨਾ ਉੱਤੇ ਜਿਹੜੀ ਕਾਰ ਆ, ਉਹ ਖੁੱਲ੍ਹੀ ਆ। ਖੁੱਲ੍ਹੀ ਤੋਂ ਭਾਵ ਆ ਵੀ ਉਹ ਬੇਅੰਤ ਆ, ਉਹਦਾ ਕੋਈ ਅੰਤ ਨਹੀਂ ਆ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ। ਪਾਤਸ਼ਾਹ ਕਹਿੰਦੇ ਨੇ ਸੱਤ, ਉਹ ਸੱਚਾ ਏ, ਗੁਰ ਪ੍ਰਸਾਦ, ਸਤਿਗੁਰ ਪ੍ਰਸਾਦ। ਕੇਵਲ ਤੇ ਕੇਵਲ ਇੱਕ ਪਰਮਾਤਮਾ ਹੀ ਸਦੀਵੀ ਆ, ਉਹ ਹੀ ਸੱਚਾ ਏ। ਸਾਰਾ ਸੰਸਾਰ ਫਨਾ ਫਿੱਲਾ ਹੋਣ ਵਾਲਾ ਏ, ਸਦੀਵੀ ਰਹਿਣ ਵਾਲਾ ਕੇਵਲ ਤੇ ਇੱਕ ਪਰਮਾਤਮਾ ਹੈ। ਜਦੋਂ ਕੁਝ ਨਹੀਂ ਸੀ ਉਦੋਂ ਵੀ ਸੀ, ਅੱਜ ਵੀ ਹੈ, ਜਦੋਂ ਕੁਝ ਨਹੀਂ ਹੋਏਗਾ ਉਦੋਂ ਵੀ ਹੋਏਗਾ। ਸਤਿਗੁਰ ਸੱਚਾ ਏ, ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਉਹ ਪਰਮਾਤਮਾ ਦੀ ਪ੍ਰਾਪਤੀ ਹੁੰਦੀ। ਹੁਣ ਭਗਤ ਜੀ ਉਸ ਪਰਮਾਤਮਾ ਦੀ ਬੇਅੰਤ ਦਾ ਵਰਣਨ ਕਰਦੇ, ਕਹਿੰਦੇ ਨੇ, ਸਨਕ ਸਨੰਦ ਮਹੇਸ਼ ਸਮਾਨਾ।
ਸਨਕ ਸਨੰਦ ਸਨਤ ਕੁਮਾਰ, ਕਹਿਣਗੇ ਬ੍ਰਹਮਾ ਦੇ ਪੁੱਤਰ ਸੀ। ਬ੍ਰਹਮਾ ਦੇ ਬਾਰੇ 'ਚ ਵੀ ਜ਼ਿਕਰ ਆਉਂਦਾ ਗੁਰੂ ਕੀ ਬਾਣੀ 'ਚ, ਨਾਭ ਕਮਲ ਤੇ ਬ੍ਰਹਮਾ ਉਪਜੈ, ਜਿਹਦਾ ਜਨਮ ਹੋਇਆ ਕਮਲ ਫੂਲ ਦੀ ਨਾਲੀ ਚੋਂ। ਨਾਭ ਕਮਲ, ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜੇ ਮੁਖ ਕੰਠ ਸਵਾਰ। ਕਹਿਣ ਲੱਗੇ ਇਹਨੂੰ ਚਾਰ ਵੇਦ ਯਾਦ ਤੇ ਹੰਕਾਰ ਹੋ ਗਿਆ। ਕਹਿਣ ਲੱਗਾ ਮੇਰੇ ਵਰਗਾ ਕੌਣ ਵਿਦਵਾਨ ਹੈ ਦੁਨੀਆ ਅੰਦਰ। ਵੇਖੋ, ਵਿਦਵਤਾ ਦਾ ਵੀ ਬੰਦੇ ਨੂੰ ਹੰਕਾਰ ਹੋ ਜਾਂਦਾ, ਪਰ ਗੁਰੂ ਕੀ ਬਾਣੀ ਪੜ੍ਹ ਕੇ ਵੇਖੋ, ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਨਾਨਕ ਪਿਤਾ ਜੀ, ਗੁਰੂ ਅਰਜਨ ਦੇਵ ਪਾਤਸ਼ਾਹ, ਕੋਈ ਵੀ ਸ਼ਬਦ ਲੈ ਲਓ ਸਤਿਗੁਰੂ ਪਾਤਸ਼ਾਹ ਦਾ, ਇਤਿਹਾਸ ਚੋਂ ਕੋਈ ਬਚਨ ਲੈ ਲਓ, ਪਾਤਸ਼ਾਹ ਇਹ ਗੱਲ ਤੇ ਕਹਿੰਦੇ ਨੇ, ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮ ਆਉ ਜੀਓ। ਕੇਵਲ ਪਿਆਰ ਦੇ ਵਚਨ ਤੇ ਮਿਲਣਗੇ, ਹੰਕਾਰ ਦਾ ਬਚਨ ਨਹੀਂ, ਕਿਉਂਕਿ ਹੰਕਾਰ ਹੋਏਗਾ ਪਰਮਾਤਮਾ ਨਹੀਂ ਹੋਏਗਾ, ਨਿਰੰਕਾਰ ਨਹੀਂ ਹੋਏਗਾ, ਨਿਰੰਕਾਰ ਹੋਏਗਾ ਤਾਂ ਹੰਕਾਰ ਨਹੀਂ ਹੋਏਗਾ। ਪਰ ਜਿਨ੍ਹਾਂ ਨੇ ਬਾਣੀ ਉਚਾਰਨ ਕੀਤੀ ਉਹਨਾਂ ਅੰਦਰ ਕੋਈ ਹੰਕਾਰ ਨਹੀਂ, ਪਰ ਕਈ ਵਾਰੀ ਇਹਦੀ ਵਿਚਾਰ ਕਰਨ ਵਾਲੇ ਦੇ ਅੰਦਰ ਹੰਕਾਰ ਆ ਜਾਂਦਾ, ਆਪਣੀ ਵਿਦਵਤਾ ਦਾ ਹੰਕਾਰ ਆ ਜਾਂਦਾ। ਬੜਾ ਕੁਝ ਇਤਿਹਾਸ 'ਚੋਂ ਛੁਪਿਆ ਪਿਆ, ਪਰ ਸਮੇਂ ਦੀ ਸੀਮਾ ਨੂੰ ਮੁੱਖ ਰੱਖਦਿਆਂ ਬਹੁਤਾ ਕੁਝ ਸਾਂਝਾ ਨਹੀਂ ਕੀਤਾ ਜਾ ਸਕਦਾ। ਕਹਿਣ ਲੱਗੇ ਬ੍ਰਹਮੇ ਨੂੰ ਹੰਕਾਰ ਹੋ ਗਿਆ ਵੀ ਮੇਰੇ ਵਰਗਾ ਕੌਣ ਹੋਏਗਾ ਜਿਹਨੂੰ ਚਾਰ ਵੇਦ ਯਾਦ ਨੇ। ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜੇ ਮੁਖ ਕੰਠ ਸਵਾਰ। ਤਾ ਕਾ ਅੰਤ ਨ ਜਾਈ ਲਖਿਆ, ਆਵਤ ਜਾਵਤ ਹੁਕਮ ਗਵਾਰ। ਕਹਿਣ ਲੱਗੇ ਉਸੇ ਕਮਲ ਫੂਲ ਦੀ ਨਾਲੀ 'ਚ ਬ੍ਰਹਮਾ ਡਿੱਗ ਪਿਆ ਤੇ ਚਾਰ ਯੁੱਗ, ਇਤਿਹਾਸ ਦੇ ਬਚਨ ਵੀ ਚਾਰ ਯੁੱਗ ਕਮਲ ਫੂਲ ਦੀ ਨਾਲੀ 'ਚ ਹੀ ਘੁੰਮਦਾ ਰਿਹਾ, ਇਹਨੂੰ ਬਾਹਰ ਨਿਕਲਣ ਦਾ ਰਾਹ ਹੀ ਨਾ ਲੱਭਾ। ਫਿਰ ਇਹਦਾ ਮੱਥਾ ਠਣਕਿਆ, ਮੈਨੂੰ ਤੇ ਇੱਕ ਕਮਲ ਫੂਲ ਦੀ ਨਾਲੀ ਦਾ ਹੀ ਨਹੀਂ ਪਤਾ ਤੇ ਪ੍ਰਮਾਤਮਾ ਕਿੱਡਾ ਕੁ ਹੋਏਗਾ, ਮੈਂ ਚੌਂ ਵੇਦਾਂ ਦਾ ਹੰਕਾਰ ਕਰਨਾ ਏ। ਬ੍ਰਹਮੇ ਗਰਬ ਕਰੇ ਨਹੀਂ ਜਾਣਿਆ, ਵੇਦ ਕੀ ਬਿਪਤ ਪੜੇ ਪਛਤਾਨਿਆ। ਬ੍ਰਹਮਾ ਮਹਿਮਾ ਨਾ ਜਾਣੇ ਵੇਦ, ਗੁਰੂ ਸਾਹਿਬ ਬਾਣੀ 'ਚ ਲਿਖਦੇ, ਕਹਿਣਗੇ ਪ੍ਰਮਾਤਮਾ ਦੀ ਮਹਿਮਾ ਦਾ ਵੇਦ ਵੀ, ਜਿਹੜੇ ਚਾਰ ਵੇਦ ਆ ਨਾ, ਉਹ ਵੀ ਉਹਨੂੰ ਨਹੀਂ ਬਿਆਨ ਕਰ ਸਕੇ, ਕਿਉਂਕਿ ਉਹ ਉਪਮਾ ਦਾ ਮਾਲਕ ਆ ਤੇ ਵੇਦ ਵੀ ਉਹਦੀ ਉਪਮਾ ਨਹੀਂ ਕਰ ਸਕੇ। ਮਹਿਮਾ ਨਾ ਜਾਣੇ ਵੇਦ, ਬ੍ਰਹਮੇ ਨਹੀਂ ਜਾਣੇ ਭੇਦ, ਅਵਤਾਰ ਨਾ ਜਾਣੇ ਅੰਤ, ਪਰਮੇਸ਼ਰ ਪਾਰਬ੍ਰਹਮ ਬੇਅੰਤ। ਕੇਵਲ ਉਹਨੂੰ ਬੇਅੰਤ ਬੇਅੰਤ ਹੀ ਕਿਹਾ ਜਾ ਸਕਦਾ। ਆਪ ਜੀ ਨੇ ਹੁਣੇ ਜਾਪ ਸਾਹਿਬ ਦੀ ਬਾਣੀ ਸਰਵਣ ਕੀਤੀ ਨਾ, ਕਲਗੀ ਵਾਲੇ ਪਾਤਸ਼ਾਹ ਕੀ ਕਹਿੰਦੇ ਨੇ? ਚੱਕਰ ਚੇਨ ਅਰ ਬਰਨ ਜਾਤ ਅਰ ਪਾਤ, ਨਾਹਨ ਜਿਹੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ। ਅਚਲ ਮੂਰਤ ਅਨੁਭਉ ਪ੍ਰਕਾਸ਼ ਮਤੋਜ ਕਹੀਜੈ, ਕੋਟ ਇੰਦਰ ਇੰਦਰਾਨ ਸਾਹੋ ਸਹਾਨ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ। ਇਹ ਵੀ ਨਹੀਂ, ਇਹ ਵੀ ਨਹੀਂ, ਜਿਵੇਂ ਕੋਈ ਚੀਜ਼ ਵਿਖਾਈ ਦੇ ਬੰਦੇ ਨੂੰ ਨਾ ਦੂਰ, ਤੇ ਉਹਦੇ ਤੇ ਜਾਏ ਵੀ ਇਹ ਨਹੀਂ, ਉੱਥੇ ਜਾ ਕੇ ਕਹੇ ਕਿ ਨਹੀਂ ਨਹੀਂ, ਹੋਰ ਅੱਗੇ ਵਿਖਾਈ ਦੇ। ਪਾਤਸ਼ਾਹ ਕਹਿਣ ਲੱਗੇ ਬਸ ਇਹ ਰੱਬੀ ਰੰਗ ਤੇ ਐਵੇਂ ਆ, ਉਹਦਾ ਪਿਆਰ ਤੇ ਐਵੇਂ ਆ, ਜਿਉਂ-ਜਿਉਂ ਮਾਣਦੇ ਜਾਵਾਂਗੇ ਇਹਦਾ ਅੰਤ ਨਹੀਂ ਆਏਗਾ, ਗੁਣ ਗਾਉਣ ਵਾਲਾ ਉਹਦੇ 'ਚ ਸਮਾ ਜਾਏਗਾ। ਉੱਥੇ ਜਾ ਕੇ ਸ਼ਬਦ ਵੀ ਮੁੱਕ ਜਾਣਗੇ, ਕੋਈ ਬਿਆਨ ਵੀ ਨਹੀਂ ਕਰ ਸਕਦਾ। ਇਹ ਤੇ ਗੁਰੂ ਪਾਤਸ਼ਾਹ ਜੀ ਦਾ ਵਡੱਪਣ ਆ, ਉਹਨਾਂ ਦੀ ਕਿਰਪਾ ਏ, ਜੋ ਕੁਝ ਉਹਨਾਂ ਵੇਖਿਆ ਸਾਡੇ ਸਾਹਮਣੇ ਰੱਖ ਦਿੱਤਾ। ਵੈਸੇ ਜਦੋਂ ਕਿਤੇ ਕੋਈ ਪਰਮਾਤਮਾ ਤੱਕ ਪਹੁੰਚ ਜਾ, ਉੱਥੇ ਜਾ ਕੇ ਸ਼ਬਦ ਹੀ ਮੁੱਕ ਜਾਂਦੇ ਨੇ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੋ ਕਿਆ ਕਹੀਏ।
ਕਬੀਰ ਚਰਨ ਕਮਲ ਕੀ ਮੌਜ ਕੋ, ਬਾਬਾ ਕਬੀਰ ਜੀ ਦੇ ਅੱਜ ਬਚਨ ਹੈ ਨਾ, ਤਾਂ ਉਹਨਾਂ ਦੀ ਬਾਣੀ ਚੋਂ ਹੀ ਪ੍ਰਮਾਣ। ਕਬੀਰ ਚਰਨ ਕਮਲ ਕੀ ਮੌਜ ਕੋ, ਕਹੋ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪਰਵਾਨ। ਕਹਿਣਗੇ ਤੇ ਜਿੰਨੇ ਮਾਣਿਆ ਉਹ ਹੀ ਦੱਸ ਸਕਦਾ, ਦੂਜੇ ਦੇ ਵੱਸ ਦੀ ਬਾਤ ਨਹੀਂ ਆ। ਇਹ ਤੇ ਜਿਨ੍ਹਾਂ ਨੇ ਉਸ ਖੇਡ ਨੂੰ ਖੇਡਿਆ ਏ, ਉਹੀ ਜਾਣਦੇ ਨੇ ਇਹਦੇ 'ਚ ਕੀ ਆਨੰਦ ਆ, ਇਹਦੇ 'ਚ ਕੀ। ਮੈਨੂੰ ਇੱਕ ਰੱਬੀ ਪਿਆਰੇ ਦੇ ਬੋਲ ਯਾਦ ਆ, ਤੁਰਿਆ ਜਾਵੇ ਤੇ ਆਖੇ, ਜਿਹੜਾ ਜਪੇਗਾ ਉਹ ਵੀ ਪਛਤਾਏਗਾ, ਜਿਹੜਾ ਨਹੀਂ ਜਪੇਗਾ ਉਹ ਵੀ ਪਛਤਾਏਗਾ। ਪੁੱਛ ਲਿਆ, ਬਾਬਾ ਜੀ, ਜਿਹੜਾ ਨਹੀਂ ਜਪੇਗਾ ਉਹਨੂੰ ਤੇ ਚਲੋ ਪਛਤਾਵਾ ਹੋਏਗਾ ਜਿੱਦਣ ਪਤਾ ਲੱਗਾ, ਤੇ ਜਿਹੜਾ ਜਪੇਗਾ ਉਹ ਕਿਉਂ ਪਛਤਾਵੇਗਾ? ਕਹਿਣ ਲੱਗਾ, ਜਦੋਂ ਇਹਦੀ ਕੀਮਤ ਦਾ ਪਤਾ ਲੱਗਾ ਨਾ, ਵਾਹਿਗੁਰੂ ਦੇ ਨਾਮ ਦੇ ਕਿੰਨਾ ਆਨੰਦ, ਕਿੰਨੀ ਇਹਦੀ ਕੀਮਤ ਆ, ਕਿੰਨੀ ਇਹਦੀ ਬਖਸ਼ਿਸ਼ ਆ, ਕਿੰਨੀ ਇਹਦੀ ਰਹਿਮਤ ਆ, ਉਦੋਂ ਉਹਦੇ ਮਨ 'ਚ ਵੀ ਪਛਤਾਵਾ ਹੋਏਗਾ ਵੀ ਪਹਿਲੀ ਜ਼ਿੰਦਗੀ ਐਵੇਂ ਕਿਉਂ ਲੰਘ ਗਈ। ਤੇ ਪਾਤਸ਼ਾਹ ਕਹਿੰਦੇ ਨੇ, ਅਜੂ ਕਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਪਾਤਸ਼ਾਹ ਕਹਿਣ ਲੱਗੇ, ਪਿੱਛੇ ਦੀ ਬਾਤ ਛੱਡ, ਜੋ ਲੰਘ ਗਿਆ ਸੋ ਲੰਘ ਗਿਆ, ਅੱਜ ਤੇਰੇ ਕੋਲ ਇਹਨੂੰ ਸੰਭਾਲ ਕੇ ਉਹਦੇ ਚਰਨਾਂ ਨਾਲ ਜੋੜ। ਸਨਕ ਸਨੰਦ ਮਹੇਸ਼ ਸਮਾਨਾ, ਬ੍ਰਹਮਾ ਦੇ ਪੁੱਤਰ, ਉਹਨਾਂ ਨੇ ਵੀ ਉਹਦੀ ਉਪਮਾ ਕੀਤੀ, ਪਰ ਉਹਨੂੰ ਬਿਆਨ ਨਹੀਂ ਕਰ ਸਕੇ, ਕਿਉਂਕਿ ਵੱਡਾ ਏ। ਸੇਖ ਨਾਗ ਤੇਰੋ ਮਰਮ ਨਾ ਜਾਣਾ। ਕਹਿਣ ਲੱਗੇ, ਜਿਹੜਾ ਸੇਖ ਨਾਗ ਹੈ ਨਾ, ਇਹਦੀ 1000 ਫਨ ਆ, ਤੇ 1000 ਫਨ ਚੋਂ ਪਰਮਾਤਮਾ ਦਾ ਨਾਮ ਵੱਖ-ਵੱਖ ਉਚਾਰਨ ਕਰਦਾ। ਜਿਹੜਾ ਇੱਕ ਵਾਰ ਉਚਾਰਨ ਕੀਤਾ, ਦੂਜੀ ਵਾਰੀ ਉਚਾਰਨ ਨਹੀਂ ਕਰਦਾ। ਇੱਕ ਵਾਰ ਜਦੋਂ ਨਾਮ ਉਚਾਰਨ ਕਰਦਾ ਤੇ 1000 ਨਾਮ ਦਾ ਉਚਾਰਨ ਕਰਦਾ ਏ, ਦੂਜੀ ਵਾਰੀ ਫਿਰ ਨਵੇਂ ਨਾਮ। ਕਹਿਣ ਲੱਗੇ, ਸੇਖ ਨਾਗ ਕੋਲ ਵੀ ਉਹਦੇ ਨਾਮਾਂ ਦਾ ਉਚਾਰਨ ਨਹੀਂ ਕੀਤਾ ਗਿਆ, ਕਿਉਂਕਿ ਜਿਹੋ ਜਿਹਾ ਉਹਨੂੰ ਕਿਸੇ ਨੇ ਵੇਖਿਆ, ਉਹੋ ਜਿਹਾ ਉਹਨੂੰ ਕਹਿ ਦਿੱਤਾ, ਉਹੋ ਜਿਹੇ ਨਾਮ। ਮੁਨੀ ਚ ਬਾਣੀ 'ਚ ਬਚਨ ਹੁੰਦਾ, ਕੋਈ ਬੋਲੇ, ਕਿਸੇ ਨੇ ਵੇਖਿਆ ਵੀ ਉਹ ਰਮਿਆ ਹੋਇਆ ਏ, ਕੋਈ ਬੋਲੇ ਰਾਮ ਰਾਮ, ਕੋਈ ਖੁਦਾ, ਵੀ ਹਰ ਇੱਕ ਦੇ ਅੰਦਰ ਉਹੀ ਖੁਦਾ, ਹਰ ਇੱਕ ਦੇ ਅੰਦਰ ਖੁਦ ਹੀ ਆ। ਉਹਨੇ ਖੁਦਾ ਕਹਿਤਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਗੁਸਈਆਂ ਹੁੰਦਾ ਏ ਮਾਲਕ, ਕੋਈ ਸੇਵੇ ਗੁਸਈਆਂ, ਕੋਈ ਅੱਲਾ ਏ, ਕਾਰਨ ਕਰਨ ਰਹੀਮ, ਕਿਰਪਾ ਧਾਰ ਰਹੀਮ। ਪਰ ਕਹਿਣ ਤੋਂ ਭਾਵ ਆ ਵੀ ਉਹਦੇ ਨਾਵਾਂ ਦਾ ਅੰਤ ਕੋਈ ਨਹੀਂ, ਜਿਹੋ ਜਿਹੀ ਉਹਦੀ ਝਲਕ ਵੇਖੀ, ਉਹੋ ਜਿਹਾ ਬਿਆਨ ਕਰ ਦਿੱਤਾ। ਪਰ ਪਾਤਸ਼ਾਹ ਕਹਿੰਦੇ ਨੇ, ਇੱਕ ਉਹਦਾ ਨਾਮ ਜਿਹੜਾ ਪੁਰਾਣਾ ਹੈ, ਬਾਕੀ ਕਥੇ ਗਏ ਨੇ। ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਸਤ ਨਾਮ, ਏਕ ਓੰਕਾਰ ਸਤਿਗੁਰ ਪ੍ਰਸਾਦ, ਸਤ ਨਾਮ ਉਹਦਾ ਪੁਰਾਣਾ ਨਾਮ ਹੈ, ਭਾਵ ਉਹ ਸਦੀਵੀ ਆ। ਆ ਜਾਪ ਸਾਹਿਬ ਦੀ ਬਾਣੀ ਪੜ੍ਹੋ, ਇਹਦੇ ਚ ਕਲਗੀ ਵਾਲੇ ਪਾਤਸ਼ਾਹ ਨੇ ਕਿੰਨੇ ਨਾਮ ਉਹਦੇ ਉਚਾਰਨ ਕੀਤੇ ਨੇ, ਧੰਨ ਗੁਰੂ ਕਲਗੀ ਵਾਲੇ ਪਾਤਸ਼ਾਹ ਨੇ। ਉਹਦਾ ਅੰਤ ਕੋਈ ਨਹੀਂ। ਸੇਖ ਨਾਮ ਤੇਰੋ ਮਰਮ ਨਾ ਜਾਣਾ। ਸੌਖਾ ਤਰੀਕਾ ਬਾਬਾ ਕਬੀਰ ਜੀ ਦੱਸਦੇ, ਕਹਿੰਦੇ ਨੇ, ਸੰਤਸੰਗਤਿ ਰਾਮੁ ਰਿਦੈ ਬਸਾਈ। ਬਸ ਸੰਗਤ ਵਿੱਚ ਆ ਕੇ ਸ਼ਬਦ ਨਾਲ ਸਾਂਝ ਪਾਈਏ, ਸ਼ਬਦ ਸਾਨੂੰ ਕੀ ਕਹਿ ਰਿਹਾ ਏ, ਸ਼ਬਦ ਨੂੰ ਆਪਣੇ ਹਿਰਦੇ ਅੰਦਰ ਵਸਾਉਣ ਦੀ ਕੋਸ਼ਿਸ਼ ਕਰੀਏ। ਸ਼ਬਦ ਨੇ ਜ਼ਿੰਦਗੀ ਦਾ ਭਲਾ ਕਰਨਾ ਏ। ਜਦੋਂ ਸ਼ਬਦ ਅੰਦਰ ਜਾਏਗਾ ਨਾ, ਸ਼ਬਦ ਇੱਕ ਦਵਾਈ ਸਮਝ ਲਓ।
ਮਹਾਰਾਜ ਦੀ ਬਾਣੀ 'ਚ ਇੱਕ ਬਚਨ ਵੀ ਆਉਂਦਾ, ਔਖਦ ਮੂਲ ਮੰਤਰ ਮਨ ਏਕੈ, ਜੇ ਕੋ ਦ੍ਰਿੜ ਚਿਤ ਕੀਚੇ ਰੇ, ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰੇ। ਪਾਤਸ਼ਾਹ ਕਹਿੰਦੇ ਨੇ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ, ਸਰਬ ਰੋਗ ਕੋ ਔਖਦ ਨਾਮ। ਸ਼ਬਦ ਇੱਕ ਦਵਾਈ ਆ, ਤੇ ਦਵਾਈ ਤੇ ਓਨਾ ਚਿਰ ਖਾਣੀ ਚਾਹੀਦੀ ਹੈ ਜਿੰਨਾ ਚਿਰ ਬੰਦਾ ਠੀਕ ਨਹੀਂ ਹੁੰਦਾ, ਖਾਂਦਾ ਏ। ਪਾਤਸ਼ਾਹ ਕਹਿੰਦੇ ਨੇ, ਇਹ ਦਵਾਈ ਪਤਾ ਨਹੀਂ ਕਿਉਂ ਨਹੀਂ ਜੀਵ ਖਾਂਦਾ। ਇਹ ਦਵਾਈ ਕਰਕੇ ਹੀ ਰੋਗ ਮੁੱਕਣੇ ਨੇ, ਇਹ ਦਵਾਈ ਕਰਕੇ ਹੀ ਇਹ ਸਾਡੀ ਜੀਵਨ ਦਾ ਭਲਾ ਹੋਣਾ ਹੈ। ਸੰਤਸੰਗਤਿ ਰਾਮੁ ਰਿਦੈ ਬਸਾਈ ਰਹਾਉ। ਹਨੂਮਾਨ ਸਰ ਗਰੜ ਸੁਮਾਨਾ, ਹਨੂਮਾਨ ਗਰੜ, ਪਾਤਸ਼ਾਹ ਕਹਿਣ ਲੱਗੇ, ਇਹਨਾਂ ਕੋਲੋਂ ਵੀ ਉਹਦਾ ਅੰਤ ਨਹੀਂ ਪਿਆ। ਸੁਰਪਤ ਨਰਪਤ ਨਹੀਂ ਗੁਣ ਜਾਣਾ। ਸੁਰਪਤ ਦੇਵਤਿਆਂ ਦੇ ਰਾਜੇ, ਨਰਪਤ ਮਨੁੱਖਾਂ ਦੇ ਰਾਜੇ। ਪਾਤਸ਼ਾਹ ਕਹਿਣਗੇ ਨਹੀਂ ਗੁਣ ਜਾਣਾ, ਕਿਉਂਕਿ ਉਹਦੇ ਗੁਣਾਂ ਦਾ ਅੰਤ ਹੀ ਕੋਈ ਨਹੀਂ ਆ, ਉਹਨਾਂ ਕੋਲ ਵੀ ਉਹਦਾ ਅੰਤ ਨਹੀਂ ਪਿਆ। ਚਾਰ ਵੇਦ ਅਰ ਸਿਮਰਤ ਪੁਰਾਨਾ, ਚਾਰ ਵੇਦ ਨੇ, ਵੇਦਾਂ ਦੇ ਵਿੱਚ ਪਰਮਾਤਮਾ ਦੀ ਉਸਤਤ ਕੀਤੀ ਗਈ ਆ, ਪਰ ਪੂਰੀ ਨਹੀਂ ਕਰ ਸਕੇ ਉਹ ਵੀ। ਅਰ ਸਿਮਰਤ, 18 ਸਿਮਰਤੀਆਂ, ਪੁਰਾਣ ਨੇ, ਉਹਨਾਂ ਦੇ ਵਿੱਚ ਵੀ ਕਿੰਨੇ ਹੋਰ ਗ੍ਰੰਥ ਨੇ, ਅਨੇਕਾਂ ਹੀ ਗ੍ਰੰਥ ਨੇ, ਪਰ ਪਰਮਾਤਮਾ ਨੂੰ ਅੱਜ ਤੱਕ ਕੋਈ ਪੂਰਾ ਕਥਨ ਨਹੀਂ ਕਰ ਸਕਿਆ। ਹਾਂ, ਸ਼ਬਦ ਵਰਤਣੇ ਪੈਂਦੇ ਨੇ ਉਹਨੂੰ ਕਥਨ ਵਾਸਤੇ, ਪਰ ਉਹ ਸ਼ਬਦਾਂ ਦੇ ਹੇਰ ਫੇਰ ਵਿੱਚ ਨਹੀਂ, ਸ਼ਬਦਾਂ ਦੇ ਵਿੱਚ ਨਹੀਂ ਆ ਸਕਦਾ। ਇਹਨਾਂ ਸ਼ਬਦਾਂ ਨਾਲ ਕਥਿਆ ਨਹੀਂ ਜਾਂਦਾ, ਉਹਦੇ ਨਾਲ ਸਾਂਝ ਪਾਉਣ ਵਾਸਤੇ ਸ਼ਬਦ ਵਰਤਣੇ ਪੈਂਦੇ ਨੇ, ਪਰ ਉਹ ਸ਼ਬਦਾਂ ਦੀ ਕੈਦ ਵਿੱਚ ਨਹੀਂ ਹੈ। ਸ਼ਬਦ ਮੁੱਕ ਜਾਣਗੇ, ਪਰ ਉਹ ਕਿੱਡਾ ਕੁ ਵੱਡਾ ਹੈ, ਵਿਸਤਾਰ ਕਿੰਨਾ, ਉਹ ਨਹੀਂ ਮੁੱਕੇਗਾ। ਕਮਲਾਪਤ ਕਮਲਾ ਨਹੀਂ ਜਾਣਾ। ਕਮਲਾਪਤੀ, ਪਰਮਾਤਮਾ ਦਾ ਪਤੀ ਕਮਲਾ, ਕਹਿਣ ਲੱਗੇ ਵਿਸ਼ਨੂੰ ਵੀ ਉਹਦਾ ਅੰਤ ਨਹੀਂ ਜਾਣ ਸਕਿਆ। ਤੇ ਬਾਬਾ ਕਬੀਰ ਜੀ ਕਹਿੰਦੇ ਨੇ, ਕਹੈ ਕਬੀਰ ਸੋ ਭਰਮੇ ਨਾਹੀ। ਕਹਿਣ ਲੱਗੇ ਉਹ ਭਰਮ 'ਚ ਨਹੀਂ ਪੈਂਦਾ। ਕਹੈ ਕਬੀਰ ਸੋ ਭਰਮੇ ਨਾਹੀ। ਕੌਣ ਨਹੀਂ ਭਰਮ 'ਚ ਪੈਂਦਾ? ਸਾਰੀ ਦੁਨੀਆ ਭਰਮ 'ਚ ਪਈ। ਤੇ ਬਾਬਾ ਕਬੀਰ ਜੀ ਕਹਿੰਦੇ, ਪਗ ਲਗ ਰਾਮ ਰਹੇ ਸਰਨਾਈ। ਪਗ ਹੁੰਦੇ ਆ ਕਦਮ, ਚਰਨ। ਚਰਨ ਗੁਰੂ ਜੀ ਦੇ ਕਿਹੜੇ ਨੇ? ਸ਼ਬਦ। ਕਹਿਣ ਲੱਗੇ ਜਿਹੜਾ ਸ਼ਬਦ ਨਾਲ ਜੁੜ ਜਾਏਗਾ ਨਾ, ਰਮੇ ਹੋਏ ਪ੍ਰਮਾਤਮਾ ਨਾਲ ਸਾਂਝ ਪਾਏਗਾ ਨਾ, ਜਿਹੜਾ ਪ੍ਰਮਾਤਮਾ ਦੀ ਸ਼ਰਨ ਵਿੱਚ ਰਹੇਗਾ ਨਾ, ਉਹ ਕਦੀ ਜ਼ਿੰਦਗੀ 'ਚ ਭਰਮੇਗਾ ਨਹੀਂ, ਉਹਦੀ ਜ਼ਿੰਦਗੀ 'ਚ ਭਰਮ ਨਹੀਂ ਰਹੇਗਾ। ਉਹ ਕਦੀ ਜੋਤਸ਼ੀਆਂ ਦੇ ਪਿੱਛੇ ਨਹੀਂ ਜਾਏਗਾ, ਉਹ ਕਦੀ ਧਾਗਿਆਂ ਤਵੀਤਾਂ ਵਾਲੇ ਪਾਸੇ ਨਹੀਂ ਜਾਏਗਾ, ਉਹ ਵਹਿਮ ਭਰਮ ਵਾਲੇ ਪਾਸੇ ਨਹੀਂ ਜਾਏਗਾ। ਮੈਨੂੰ ਇੱਕ ਛੋਟਾ ਜਿਹਾ ਬਚਨ ਆ ਗਿਆ ਚੇਤੇ, ਕਹਿ ਕੇ ਸਮਾਪਤੀ ਕਰਾਂ। ਕਹਿਣ ਲੱਗੇ ਇੱਕ ਜੋਤਸ਼ੀ ਤਾਰਿਆਂ ਦਾ ਹਿਸਾਬ ਲਾਉਣ ਵਾਲਾ ਤੇ ਤੁਰਿਆ ਜਾਏ। ਕਰਦਿਆਂ ਕਰਦਿਆਂ ਪਿੰਡਾਂ ਦੇ ਵਿੱਚ ਆਮ ਕੋਠੇ ਜਦੋਂ ਕੱਚੇ ਹੋਣੇ ਤੇ ਲਿਪਣ ਵਾਸਤੇ ਉਹ ਮਿੱਟੀ ਪੁੱਟਣੀ ਤੇ ਉਹਦੇ ਚੋਂ ਕੋਠਿਆਂ ਨੂੰ ਉੱਪਰ ਲੇਪ ਕਰਨਾ ਤੇ ਟੋਆ ਪੈ ਜਾਣਾ। ਉਹ ਤਾਰਿਆਂ ਦਾ ਕਿਤੇ ਹਿਸਾਬ ਲਾਉਂਦਾ ਤੁਰਿਆ ਜਾ ਰਿਹਾ ਸੀ, ਅੱਗੇ ਟੋਆ ਦਿਖਿਆ ਨਾ ਤੇ ਟੋਏ 'ਚ ਡਿੱਗ ਪਿਆ। ਟੋਆ ਡੂੰਘਾ ਸੀ, ਹੁਣ ਬਾਹਰ ਨਾ ਨਿਕਲਿਆ ਜਾਏ, ਸਾਰੀ ਰਾਤ ਟੋਏ 'ਚ ਲੰਘ ਗਈ। ਅੰਮ੍ਰਿਤ ਵੇਲਾ ਹੋਇਆ, ਕੋਈ ਸਵਾਣੀ ਜਾਂ ਕੋਈ ਬਜ਼ੁਰਗ ਕਹਿ ਲਓ, ਕੋਈ ਮਨੁੱਖ, ਇਹ ਪਹਿਲਾਂ, ਅੱਜ ਤੇ ਹੁਣ ਸਮਾਂ ਹੀ ਬਦਲ ਗਿਆ। ਪਹਿਲਾਂ ਜੰਗਲ ਪਾਣੀ ਲੋਕ ਬਾਹਰ ਜਾਂਦੇ ਸਨ ਤੇ ਘਰ ਖਾਣਾ ਖਾਣਾ, ਅੱਜ ਖਾਣਾ ਬਾਹਰ ਹੋ ਗਿਆ ਤੇ ਜੰਗਲ ਪਾਣੀ, ਇਹ ਸਾਰਾ ਕੁਝ ਉਲਟ ਹੋ ਗਿਆ। ਤੇ ਜਦੋਂ ਕੋਈ ਆਪਣੀ ਕਿਰਿਆ ਸੋਧਣ ਵਾਸਤੇ ਬਾਹਰ ਨੂੰ ਜਾ ਰਿਹਾ ਸੀ ਤੇ ਇਹਨੇ ਵੇਖਿਆ ਕਿਸੇ ਦੇ ਪੈਰਾਂ ਦਾ ਖੜਾਕ, ਕਹਿਣ ਲੱਗਾ ਕੋਈ ਆਉਂਦਾ ਪਿਆ। ਇਹਨੇ ਆਵਾਜ਼ ਦਿੱਤੀ ਵੀ ਭਾਈ, ਮੈਂ ਇਸ ਟੋਏ 'ਚ ਡਿੱਗਿਆ ਤੇ ਕਿਸੇ ਤਰ੍ਹਾਂ ਮੈਨੂੰ ਕੱਢੋ। ਕੋਈ ਮਾਤਾ ਸੀ, ਉਹ ਘਰ ਗਈ, ਆਪਣੇ ਬੱਚਿਆਂ ਨੂੰ ਦੱਸਿਆ, ਰੱਸਾ ਲਿਆਂਦਾ ਤੇ ਉਹ ਜੋਤਸ਼ੀ ਨੂੰ ਬਾਹਰ ਕੱਢਿਆ। ਤੇ ਜਿਸ ਵੇਲੇ ਜੋਤਸ਼ੀ ਨੂੰ ਬਾਹਰ ਕੱਢਿਆ, ਜੋਤਸ਼ੀ ਦੀ ਜਾਨ 'ਚ ਜਾਨ ਆਈ। ਕਹਿਣ ਲੱਗਾ, ਮਾਤਾ ਤੇਰਾ ਸ਼ੁਕਰਾਨਾ, ਮੇਰਾ ਜੀ ਕਰਦਾ ਤੇਰੇ ਨਾਲ ਧੰਨਵਾਦ ਕਰਾਂ, ਕੁਝ ਨਾ ਕੁਝ ਤੈਨੂੰ ਮੈਂ ਭੇਟਾ ਕਰਾਂ, ਪਰ ਮੇਰੇ ਕੋਲ ਹੈ ਕੁਝ ਨਹੀਂ। ਪਰ ਮੈਂ ਇੱਕ ਗੱਲ ਕਹਿਣਾ, ਦੱਸਣਾ ਹੈ ਕਿ ਮੈਂ ਜੋਤਸ਼ੀ ਹਾਂ, ਮੈਨੂੰ ਤਾਰਿਆਂ ਦਾ ਹਿਸਾਬ ਲਾਉਣਾ ਆਉਂਦਾ ਹੈ, ਮੈਂ ਜੱਚ ਸਕਦਾ ਵੀ ਕਿਸੇ ਦਾ ਭਵਿੱਖ ਕੀ ਆ, ਤਾਰਿਆਂ ਦਾ ਹਿਸਾਬ ਲਾ ਲੈਨਾ। ਤੂੰ ਜਾਂ ਤੇਰੇ ਪਰਿਵਾਰ ਵਿੱਚੋਂ ਕਿਸੇ ਨੇ ਜੋਤਿਸ਼ ਸਿੱਖਣਾ ਹੋਵੇ ਤੇ ਮੈਂ ਫ੍ਰੀ ਸਿਖਾ ਦਿਆਂਗਾ। ਮਾਤਾ ਸਤ ਸੰਗਣ ਸੀ, ਉਹ ਭਰਮ 'ਚ ਨਹੀਂ ਸੀ ਪੈਣ ਵਾਲੀ, ਉਹਦਾ ਭਰਮ ਟੁੱਟਾ ਸੀ। ਕਹਿਣ ਲੱਗੀ, ਪੁੱਤ ਤੈਨੂੰ ਇੱਕ ਗੱਲ ਦੱਸਾਂ, ਤਾਰਿਆਂ ਦਾ ਹਿਸਾਬ ਲਾਉਣਾ ਬਾਅਦ ਵਿੱਚ ਸਿੱਖ ਲਈਂ, ਪਹਿਲਾਂ ਧਰਤੀ ਦਾ ਹਿਸਾਬ ਤੇ ਸਿੱਖ ਲੈ। ਧਰਤੀ ਤੇ ਤੈਨੂੰ ਚੱਲਣਾ ਨਹੀਂ ਆਉਂਦਾ, ਟੋਏ 'ਚ ਤੂੰ ਡਿੱਗ ਪਿਆ, ਤੈਨੂੰ ਤਾਰਿਆਂ ਦਾ ਕੀ ਹਿਸਾਬ ਆ? ਮਹਾਰਾਜ ਬਾਣੀ 'ਚ ਵੀ ਕਹਿ ਰਿਹਾ ਨਾ, ਉਹ ਸਾਹਾ ਗਣੇ ਨਾ ਗਣੀ ਵਿਚਾਰ, ਸਾਈ ਉੱਪਰ ਏਕ ਓੰਕਾਰ। ਕਹਿਣ ਤੋਂ ਭਾਵ ਉਹ ਪਰਮਾਤਮਾ ਬੇਅੰਤ ਹੈ, ਸੋ ਗੁਰੂ ਕਿਰਪਾ ਕਰੇ, ਬੇਅੰਤ ਨਾਲ ਜੁੜ ਕੇ ਹੀ ਸਾਡੇ ਜੀਵਨ ਦਾ ਭਲਾ ਹੈ। ਪਾਤਸ਼ਾਹ ਰਹਿਮਤ ਕਰਨ, ਗੁਰੂ ਕਾ ਸ਼ਬਦ ਮੇਰੇ ਤੁਹਾਡੇ ਹਿਰਦੇ ਵਸੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ, ਸੁੱਖ ਹੋਵੇ, ਨਾਮ ਚਿੱਤ ਆਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਪੰਜ ਵਾਰਾਂ ਗੁਰਮੰਤਰ ਦਾ ਜਾਪ, ਗੁਰੂ ਜੀ ਦੀ ਅਸੀਸ ਪ੍ਰਾਪਤ ਕਰੀਏ। ਸਮਾਪਤੀ ਹੈ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।